ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੂ ਮਾਰ ਦਿੱਤਾ ਜਾਊਗਾ ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਉਹ ਬਿਲਕੁਲ ਵੀ ਸੇਫ ਨਹੀਂ ਹੈ ਸਵੇਰੇ ਪਿੰਡ ਚਹਲਾ ਦੇ ਵਿੱਚ ਇੱਕ ਬੱਸ ਡਰਾਈਵਰ ਤੇ ਗੱਡੀ ਸਵਾਰ ਵਿਅਕਤੀਆਂ ਦੇ ਵਿਚਾਲੇ ਬੱਸ ਸਾਈਡ ਕਰ ਰਸਤਾ ਦੇਣ ਨੂੰ ਲੈ ਕੇ ਟਕਰਾਅਬਾਜ਼ੀ ਹੁੰਦੀ ਹੈ ਜਿਸ ਤੋਂ ਬਾਅਦ ਗੱਡੀ ਸਵਾਰ ਵਿਅਕਤੀ ਅਦੁੱਲੋ ਬੱਸ ਦੇ ਡਰਾਈਵਰ ਦੇ ਉੱਪਰ ਕਿਰਪਾਨਾ ਨਾਲ ਹਮਲਾ ਕਰ ਦਿੱਤਾ ਗਿਆ ਤੇ ਬੱਸ ਦੇ ਸ਼ੀਸ਼ੇ ਤੱਕ ਪੰਨ ਦਿੱਤੇ ਗਏ ਨੇ ਤੇ ਗੱਡੀ ਦੇ ਵਿੱਚ ਫਰਾਰ ਹੋ ਗਏ ਨੇ ਹਾਲਕਿ ਇਸ ਘਟਨਾ 'ਚ ਜਾਨੀ ਨੁਕਸਾਨ ਤੋਂ ਤਾਂ ਬਚਾਰਿਆ ਪਰ ਡਰਾਈਵਰ ਨੂੰ ਹਲਕੀਆਂ ਸੱਟਾਂ ਆਈਆਂ ਨੇ ਜਿਸ ਤੋਂ ਬਾਅਦ ਇਹ ਬੱਸ ਲੁਧਿਆਣਾ ਤੋਂ ਸਾਵਨ ਦੇ ਪਵਿੱਤਰ ਮਹੀਨੇ ਸ਼ਿਵ ਭਗਤਾਂ ਨੂੰ ਲੈ ਕੇ ਜਿੱਥੇ ਪ੍ਰਾਚੀਨ ਸ਼ਿਵ ਮੰਦਿਰ ਚਹਲਾ ਮੱਥਾ ਟਿਕਵਾਉਣ ਦੇ ਲਈ ਆਈ ਸੀ ਤਾਂ ਇਸੇ ਦਰਮਿਆਨ ਇਹ ਸਾਰਾ ਹੰਗਾਮਾ ਹੋ ਜਾਂਦਾ ਹਾਲਾਂਕਿ ਇਸ ਸੂਚਨਾ ਸਮਰਾਲਾ ਪੁਲਿਸ ਨੂੰ ਮਿਲਦੀ ਹੈ ਤੇ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ ਘਟਨਾ ਦੇ ਕੁਝ ਹੀ ਘੰਟਿਆਂ ਬਾਅਦ ਦੱਸਿਆ ਕਿ ਪੁਲਿਸ ਨੇ ਤਿੰਨ ਵਿਅਕਤੀਆਂ ਤੇ ਮੁਕੱਦਮਾ ਕਰਕੇ ਇਸ ਮਾਮਲੇ ਨੂੰ ਹੱਲ ਵੀ ਕਰ ਲਿਆ ਤੇ ਤਿੰਨ ਬੰਦੇ ਗ੍ਰਿਫਤਾਰ ਹੋਏ ਨੇ ਹਾਲਾਂਕਿ ਇਸ ਘਟਨਾ ਦੇ ਸਬੰਧ ਵਿੱਚ ਸੋਸ਼ਲ ਮੀਡੀਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ ਜਿਸ ਦੇ ਵਿੱਚ ਸ਼ਿਫਕਤਾ ਤੇ ਹਮਲਾ ਹੋਇਆ ਦੱਸਿਆ ਜਾ ਰਿਹਾ ਪਰ ਪੁਲਿਸ ਦੇ ਵੱਲੋਂ ਹਰਕਤ ਦੇ ਵਿੱਚ ਆਉਂਦਿਆਂ ਤੇ ਦੋਸ਼ੀ ਕਾਬੂ ਕੀਤੇ ਗਏ ਨੇ ਮੇਰਾ ਨਾਮ ਜਤਿੰਦਰ ਗੋਰਿਆਣਾ ਹੈ ਮਹਾਦੇਵ ਸੇਵਾ ਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋਂ ਮਾਰ ਦਿੱਤਾ ਜਾਊਗਾ ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਉਹ ਬਿਲਕੁਲ ਵੀ ਸੇਫ ਨਹੀਂ ਹੈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਅਿਹੇ ਜੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜਿਹੜਾ ਆ ਉਹ ਸੋਖੇ ਤਰੀਕੇ ਨਾਲ ਮੰਦਿਰ ਜਾ ਸਕੇ ਇਹ ਹਮਲਾ ਹੋਇਆ ਕਿੱਥੇ ਇਹ ਹਮਲਾ ਸਮਰਾਲਾ ਜਿਹੜਾ ਚੈਲਾ ਮੰਦਿਰ ਹੈ ਜੀ ਉਹਦੇ ਬਿਲਕੁਲ ਬਾਹਰ ਹੋਇਆ ਜੋ ਜਿਨਾਂ ਨੇ ਹਮਲਾ ਕੀਤਾ ਕਿੰਨੇ ਸਵਾਰ ਸੀ ਉਹ ਵਰਨਾਕਾਰ ਦੇ ਵਿੱਚ ਸਵਾਰ ਸੀਗੇ ਜੀ ਉਹ 4 ਤੋਂ 5 ਜਣੇ ਸੀਗੇ ਜੀ 4 ਜਣੇ ਸੀਗੇ 4 ਜਣੇ ਸੀਗੇ ਉਤਰੇ ਨਹੀਂ ਕੋਈ ਉਤਰੇ ਕਿਧਰ ਨੂੰ ਗਏ ਨੇ ਉਹ ਟੋਲ ਵਾਲੇ ਟੋਲ ਵਾਲੇ ਪਾਸੇ ਨੂੰ ਗਏ ਜੀ ਉਹਨਾਂ ਕੋਲ ਤੇਜ਼ ਤਾਰ ਹਥਿਆਰ ਕੋਈ ਆਕਾਰ ਤੇਜ਼ ਤਾਰ ਹਥਿਆਰ ਸੀਗੇ ਜੀ ਕੁਰਬਾਨਾ ਸੀਗੀਆਂ ਕੁਰਬਾਨਾਂ ਨਾਲ ਹੀ ਹਮਲਾ ਹੋਇਆ ਸਾਡੇ ਡਰਾਈਵਰ ਸਾਹਿਬ ਤੇ ਛੱਟ ਵੀ ਲੱਗੀ ਆ ਉਹ ਸਾਹਮਣੇ ਦਿਖ ਰਿਹਾ ਦੇਖੋ ਕਲਰ ਕਲਰ ਨਾਲ ਫਟਿਆ ਵਾਰੀਆਂ ਸੀਗੀਆਂ ਬਸ ਹਾਂਜੀ ਹਾਂਜੀ ਸੰਗਤ ਵਿੱਚ ਸੀਗੀ ਜੀ ਸੰਗਤ ਬਹੁਤ ਜ਼ਿਆਦਾ ਘਬराई ਹੋਈ ਸੀ ਇਸ ਤਰ੍ਹਾਂ ਜਾ ਕੇ ਅਸੀਂ ਸੰਭਲ ਨੂੰ ਸੰਗਤ ਨੂੰ ਸਮਝਾਇਆ ਦੂਜੀ ਪਾਸੇ ਵਿੱਚ ਬਿਠਾਇਆ ਉਹਨਾਂ ਨੇ ਇਹ ਤੇ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਂ ਅਜ ਧਮਕੀਆਂ ਦਿੱਤੀਆਂ ਨੇ ਇਹ ਤੁਹਾਨੂੰ ਕਿਉਂ ਲੱਗਦਾ ਕਿਉਂ ਦਿੱਤੀਆਂ ਇਹ ਜੇ ਬਸਾਂ ਮੈਂ ਕਹਿ ਰਹੀ ਆ ਜੀ ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ ਜਿੱਦਾਂ ਪਹਿਲਾਂ ਹੁੰਦਾ ਸੀ ਜਦੋਂ ਤੇ ਲੁਧਿਆਣੇ ਕੋ ਬੱਸ ਲੈ ਕੇ ਚੱਲੇ ਸੀਗੇ ਚਹਲਾ ਮੰਦਿਰ ਵਾਸਤੇ ਜੀ ਤੇ ਜਦ ਚਹਲਾ ਮੰਦਿਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ ਉਹ ਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ ਦੋ ਤਿੰਨ ਕ ਸਵਾਰੀਆਂ ਰਹਿ ਗਈਆਂ ਸੀ ਉਹ ਪਿੱਛੋਂ ਆਏ ਕਾਰ ਲੈ ਕੇ ਵੀ ਆ ਕੇ ਭੱਜ ਕੇ ਮੈਨੂੰ ਕਹਿੰਦੇ ਓਏ ਦਾ ਗੱਡੀ ਪਿੱਛੇ ਕਰ ਪਰੇ ਕਰ ਗੱਡੀ ਮੈਂ ਕਿਹਾ ਵੀਰੇ ਇੱਕ ਮਿੰਟ ਬੱਸ ਉਤਰਦੀਆਂ ਦੋ ਸਵਾਰੀਆਂ ਰਹਿ ਗਈਆਂ ਮੈਂ ਜਾਨ ਨੂੰ ਕਿਰਪਾਨਾ ਕੱਢ ਕੇ ਲਿਆ ਕੇ ਤੜ ਤੜ ਮਾਰਨੀ ਆ ਸ਼ੀਸ਼ੇ ਭੰਨ ਤੇ ਇਧਰ ਮੇਰੇ ਵਾਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰਾ ਕੱਚ ਕੁਚ ਬਾਵਾ ਵੱਜਿਆ ਆ ਲਗਾਤਰ ਲੱਗੀ ਇੱਥੇ ਮੋਢੇ بیسਬਾਲ ਮਾਰਿਆ ਮੇਰੇ ਨਹੀਂ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿੰਦੇ ਬੱਸ ਤੋਂ ਸਵਾਰਿਆ ਉਤਾਰਿਆ ਜਿਵੇਂ ਰਸਤਾ ਬਲਾਕ ਸੀ ਤਾਂ ਕਰਕੇ ਹੋਈ ਹੈ ਤੁਹਾਨੂੰ ਕੀ ਲੱਗਦਾ ਰਸਤਾ ਮਤਲਬ ਸਰਵਸ ਰੋਡ ਸੀਗਾ ਮੇਨ ਤਾਂ ਖੁੱਲਾ ਹੀ ਸੀਗਾ ਰੋਡ ਸਰਵਸ ਤੇ ਪਹਿਲਾਂ ਵੀ ਗੱਡੀਆਂ ਆਟੋ ਟੈਂਪੂ ਕਾਰਾਂ ਖੜੀਆਂ ਸੀ ਬੱਸਾਂ ਖੜੀਆਂ ਸੀਗੀਆਂ ਜੇ ਉਹ ਜਿਹੜੀ ਸਵਾਰੀ ਉਤਰੂ ਆ ਰਹੀ ਆ ਉਹ ਸਿਆਣਪ ਚ ਸਿਆਣੇ ਬਜ਼ੁਰਗ ਵੀ ਹੁੰਦੇ ਨੇ ਉਹ ਕੋਲੇ ਲਾਉਣਾ ਜੇ ਅੱਗੇ ਬੱਸ ਲੈ ਲੈਣ ਫਿਰ ਤੁਰ ਕੇ ਆਉਣਾ ਔਖਾ ਹੁੰਦਾ ਉਹਨਾਂ ਨੂੰ ਜਦੋਂ ਹਮਲਾ ਕੀਤਾ ਜਦੋਂ ਸਵਾਰਿਆਂ ਵਿੱਚ ਪਗੜੜ ਮੱਚ ਗਈ ਹੋਣੀ ਹਾਂਜੀ ਹਾਂਜੀ ਉਹ ਦਰਦੇ ਮਾਰੇ ਉਹ ਦੋ ਤਿੰਨ ਸੀਗੇ ਉਹ ਆਉਣ ਨੂੰ ਫਿਰਦੇ ਸੀ ਉਹ ਕਹਿੰਦੇ ਕਿਰਪਾਨਾਂ ਦੇਖ ਕੇ ਅਸੀਂ ਇੱਕ ਵਾਰ ਆ ਕੇ ਪਿੱਛੇ ਹਟ ਗਏ ਹਮਲਾਵਰਾ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ ਹਾਂਜੀ ਹਮਲਾਵਰਾ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ ਆ ਬੋਲਦੇ ਸੀਗੇ ਕੀ ਬੋਲਦੇ ਸੀ ਹਾਂਜੀ ਕਹਿੰਦੇ ਵੀ ਤੂੰ ਇਹਨੂੰ ਦਵਦਾਰ ਸਾਹਿਬ ਤੇ ਕਰਨਾ ਨਹੀਂ ਫਿਰ ਕੰਮ ਖਰਾਬ ਕਰਾਂਗੇ ਅਸੀਂ ਇਹ ਰਾਜੀ ਮਿਸਟਰ ਜਤਿੰਦਰ ਗੂੜ ਸੇ ਅਸੀਂ ਬਸਦੇ ਜਿਹੜੇ ਡੇਵਾ ਬਸ ਅਸੀਂ ਪੀਵੀ ਡੀਟੀ 2187 ਨੂੰ ਦਿਨ ਤੋਂ ਹੈ ਇਹ ਜਿਹੜੀ ਵਾਸੋਂ ਤੋਂ ਜਦੋਂ ਸੌਰੀਆਂ ਤਾਰਦੇ ਹੋਣੇ ਆ ਇੱਕ ਜਿਹੜੀ ਵਰਨਾਕਾਰ ਦੇ ਵਿੱਚ 5 5 ਮਿਲਣੇ ਦੇ ਨਾਮ ਨੂੰ ਵਿਅਕਤੀ ਜੀ ਨੂੰ ਉਹਨਾਂ ਨੇ ਇਹਨਾਂ ਨੇ ਜਿਹੜਾ ਐਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾੜੀ ਖੋਦ ਕੇ ਸਾਡੀ ਵਾਸਤੇ ਕੁਰਬਾਨਾ ਮਾਰੀ ਜਿਹਦੇ ਸੰਧੀ ਅਸੀਂ ਜਿਹੜੀ ਹੈ ਐਫ ਆਰ ਅੰਡਰ ਸੈਕਸ਼ਨ 285 126 324 4 ਤੇ 353 ਵੀ ਐਨ ਐਸ ਦੇ ਤਦ ਪਰਚਾ ਨਿਕਾਲਿਆ ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਉਹ ਵੀ ਦੱਸਣਾ ਚਾਹਨਾ ਬਈ ਇਹਦੇ ਵਿੱਚ ਜਿਹੜੇ ਕੋਈ ਇੱਥੇ ਇਹੋ ਜੀ ਗੱਲ ਨਹੀਂ ਸੀ ਵੀ ਧਾਰਮਿਕ ਵਾਲੀ ਗੱਲ ਜਿਹੜੇ ਬੰਦੇ ਤਿੰਨ ਰਾਉਂਡ ਅਪ ਕੀਤੇ ਆ ਉਹ ਵੀ ਜਰ ਕੇ ਵਸ਼ਵੋਰ ਤੇ ਸਮਰਾਲੇ ਦੇ ਤੇ ਹਿੰਦੂ ਜੈਂਟਲਮੈਨ ਐਕਚੁਅਲੀ ਉਹਨਾਂ ਦੀ ਜਿਹੜੀ ਪੁਸ਼ਪਿਸ਼ ਵੀ ਸਾਨੂੰ ਸਾਇਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਸਖਤ ਤਰਾਵਾਂ ਦੇ ਦਾਤਾ ਜੀ ਪਰਚਾ ਦਰਜ ਕੀਤਾ ਤੇ ਸੋਵਰੈਨਾਈਟੀ ਕਲ ਨੂੰ ਉਹ ਹੋਰ ਵੀ ਜਿਹੜੀ ਆ ਉਹਨਾਂ ਨੇ ਕ੍ਰਾਈਮ ਕੀਤਾ ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ ਉਹ ਕਦਮਦਾਰੀ ਬੰਦੂਬਸਰ ਕੋਈ ਗੱਡੀ ਦਾ ਟ੍ਰੇਸ ਬਾਰੇ ਪਤਾ ਲੱਗਿਆ ਜਾਂ ਬੰਦੇ ਦੇ ਅਸੀਂ ਬੰਦੇ ਜਿਹੜੇ ਤਿੰਨ ਨੇ ਤੇ ਗੱਡੀ ਵੀ ਅਸੀਂ ਰੌਂਡ ਅਪ ਕਰ ਲਈ। ਕਿ ਜਸਤਕ ਹੋਗੇ ਨਾ 10 ਨੇ ਬੰਦੇ ਹੀ ਕਰ ਤਾ